ਦੋ ਸੌ ਪਚਾਨਵੇਂ ਬੜੀ ਪੁਰਾਣੀ ਧਾਰਾ ਚੱਲੀ ਆ ਰਹੀ ਹੈ ਵੀ ਕੋਈ ਬੇਅਦਬੀ ਹੋ ਜੇ। ਹੁਣ ਨਵੇਂ ਜਦੋਂ ਸੰਸ਼ੋਧਨ ਹੋ ਗਈ, ਸੋਧ ਹੋ ਗਈ, ਉਹੀ ਦੋ ਸੌ ਅਠਾਨਵੇਂ ਹੋ ਗਈ ਹੈ। ਧਾਰਾਵਾਂ ਪਹਿਲਾਂ ਵੀ ਬਣੀਆਂ ਹੋਈਆਂ ਸੀਗੀਆਂ। ਇੱਕ Punjab ਦਾ ਰਿਕਾਰਡ ਆ ਵੀ ਦਸ ਸਾਲ ਪਹਿਲਾਂ ਵੀ ਜੇ ਬੇਅਦਬੀਆਂ ਹੋਣੀਆਂ ਸ਼ੁਰੂ ਹੋਈਆਂ, ਪੁਲਿਸ ਕਹਿੰਦੀ ਹੈ ਜੀ ਸਖਤ ਕਾਰਵਾਈ ਕਰਾਂਗੇ, ਅੱਗੇ ਕਹਿੰਦੇ ਜੀ ਉਹ ਮੰਦਬੁੱਧੀ ਨਿਕਲਿਆ ਇਨਵੈਸਟੀਗੇਸ਼ਨ 'ਚ, ਐਕਸ਼ਨ ਫਿਰ ਕੋਈ ਹੁੰਦਾ ਨਹੀਂ। ਸੋ ਕੀ ਸਮਝਦੇ ਹੋ ਵੀ ਅੱਜ ਤੱਕ ਹੁੰਦਾ ਕੀ ਆ ਰਿਹਾ ਸੀ?
ਦੇਖੋ, ਬਹੁਤ ਗੰਭੀਰ ਮੁੱਦਾ ਤੇ ਅਸੀਂ ਬਹੁਤ ਸੰਤਾਪ ਵੀ ਹੰਢਾਇਆ ਤੇ ਸਾਨੂੰ ਨਮੋਸ਼ੀ ਵੀ ਆਈ। ਮੈਂ ਸਪਸ਼ਟ ਲਫ਼ਜ਼ਾਂ 'ਚ ਗੱਲ ਕਹਾਂਗਾ ਤਾਂ ਲੋਕਾਂ ਨੇ ਸਾਨੂੰ ਸਜ਼ਾ ਵੀ ਦਿੱਤੀ, ਤੇ ਜੇ ਕਿਤੇ ਸਾਡੇ ਕੋਲੋਂ ਗਲਤੀ ਹੋਈ ਆ, ਗਲਤੀਆਂ ਹੋਈਆਂ, ਤਾਂ Punjab ਨੇ ਇੱਕ ਬਹੁਤ ਵੱਡਾ ਫਤਵਾ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਫੇਵਰ 'ਚ ਦਿੱਤਾ। ਜੇ ਬੜਗਾਰੀ, ਬਹਿਬਲ ਕਲਾਂ, ਕੋਟਕਪੂਰਾ ਜਾਂ ਬੇਅਦਬੀਆਂ ਜਾਂ ਹੋਰ ਵੀ ਧਰਮ ਗ੍ਰੰਥਾਂ ਦੀਆਂ ਬੇਅਦਬੀਆਂ, ਅੱਜ ਜੇ ਕੋਈ ਇਹਨਾਂ ਮਾਮਲਿਆਂ ਦੇ ਉੱਤੇ ਸਜ਼ਾਵਾਂ ਦੇਣ ਦੇ ਲਈ ਕੋਈ ਸਖਤ ਕਾਨੂੰਨ ਲੈ ਕੇ ਆ ਰਹੇ ਹੈ, ਤਾਂ ਅਸੀਂ ਉਹਦੇ ਤੋਂ ਮੁਨਕਰ ਨਹੀਂ ਹੋਵਾਂਗੇ।
ਸੋ ਬੇਅਦਬੀਆਂ ਕਿਸੇ ਵੀ ਧਰਮ ਦੇ ਕਿਸੇ ਵੀ ਪਾਕ ਪਵਿੱਤਰ ਗ੍ਰੰਥ ਦੀ ਹੋ ਜਾਵੇ ਤਾਂ ਬੁਰਾ ਸਭ ਨੂੰ ਲੱਗਦਾ। ਕਾਨੂੰਨ ਵੀ ਬਣੇ ਹੋਏ ਨੇ, ਸਖਤ ਕਾਰਵਾਈਆਂ ਕਿਉਂ ਨਹੀਂ ਹੋ ਪਾਉਂਦੀਆਂ? ਧਾਰਾਵਾਂ ਪਹਿਲਾਂ ਵੀ ਇਸ ਲਈ ਨਾਮਜ਼ਦ ਨੇ, ਹੁਣ ਨਵਾਂ ਕੀ ਕਰੇਗੀ Punjab ਸਰਕਾਰ? ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਸਾਡੇ ਨਾਲ ਮੌਜੂਦ ਨੇ, ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਕੋਟਲੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਮਿਹਰਬਾਨੀ ਜੀ, ਸ਼ੁਕਰੀਆ, ਧੰਨਵਾਦ।
ਕੋਟਲੀ ਸਾਹਿਬ, ਦੋ ਸੌ ਪਚਾਨਵੇਂ ਬੜੀ ਪੁਰਾਣੀ ਧਾਰਾ ਚੱਲੀ ਆ ਰਹੀ ਹੈ ਵੀ ਕੋਈ ਬੇਅਦਬੀ ਹੋ ਜੇ। ਹੁਣ ਨਵੇਂ ਜਦੋਂ ਸੰਸ਼ੋਧਨ ਹੋ ਗਈ, ਸੋਧ ਹੋ ਗਈ, ਉਹੀ ਦੋ ਸੌ ਅਠਾਨਵੇਂ ਹੋ ਗਈ ਹੈ। ਧਾਰਾਵਾਂ ਪਹਿਲਾਂ ਵੀ ਬਣੀਆਂ ਹੋਈਆਂ ਸੀਗੀਆਂ। ਇੱਕ Punjab ਦਾ ਰਿਕਾਰਡ ਆ ਵੀ ਦਸ ਸਾਲ ਪਹਿਲਾਂ ਵੀ ਜੇ ਬੇਅਦਬੀਆਂ ਹੋਣੀਆਂ ਸ਼ੁਰੂ ਹੋਈਆਂ, ਪੁਲਿਸ ਕਹਿੰਦੀ ਹੈ ਜੀ ਸਖਤ ਕਾਰਵਾਈ ਕਰਾਂਗੇ, ਅੱਗੇ ਕਹਿੰਦੇ ਜੀ ਉਹ ਮੰਦਬੁੱਧੀ ਨਿਕਲਿਆ ਇਨਵੈਸਟੀਗੇਸ਼ਨ 'ਚ, ਐਕਸ਼ਨ ਫਿਰ ਕੋਈ ਹੁੰਦਾ ਨਹੀਂ। ਸੋ ਕੀ ਸਮਝਦੇ ਹੋ ਵੀ ਅੱਜ ਤੱਕ ਹੁੰਦਾ ਕੀ ਆ ਰਿਹਾ ਸੀ?
ਦੇਖੋ, ਬਹੁਤ ਗੰਭੀਰ ਮੁੱਦਾ ਤੇ ਅਸੀਂ ਬਹੁਤ ਸੰਤਾਪ ਵੀ ਹੰਢਾਇਆ ਤੇ ਸਾਨੂੰ ਨਮੋਸ਼ੀ ਵੀ ਆਈ ਕਿ ਜੇ ਇਸ ਪਵਿੱਤਰ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਪੈਦਾ ਹੋਏ, ਕਬੀਰ ਸਾਹਿਬ ਜੀ ਦੀ ਇਹ ਕਰਮ ਭੂਮੀ ਹੈ, ਗੁਰੂ ਰਵਿਦਾਸ ਮਹਾਰਾਜ ਦੀ ਜਨਮ ਭੂਮੀ ਹੈ, ਜਿਨ੍ਹਾਂ ਦਾ ਉਪਦੇਸ਼ ਸੀ ਕਿ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀ।
ਬਾਰਾ ਜੀ,
ਇੱਕ ਅਜਿਹਾ ਪੈਗਾਮ ਮਨੁੱਖਤਾ ਦੇ ਸਾਹਮਣੇ ਉਹਨਾਂ ਨੇ ਇੱਕ ਅਜਿਹਾ ਦਿੱਤਾ ਸੀ ਜਿਹੜਾ ਹਰੇਕ ਵਿਅਕਤੀ ਦੇ ਧਰਮ ਖਿੱਤੇ ਦੇ ਅੰਦਰ ਮੰਨਣ ਯੋਗ ਸੀ। ਗੁਰੂ ਨਾਨਕ ਪਾਤਸ਼ਾਹ ਮੱਕੇ ਵੀ ਗਏ, ਕੌਡੇ ਵਰਗੇ ਰਾਖਸ਼ਾਂ ਨੂੰ ਵੀ ਤਾਰਿਆ, ਬਹੁਤ ਸਾਰੇ ਲੜਾਈਆਂ ਯੁੱਧ ਵੀ ਹੋਏ, ਲੇਕਿਨ ਅਖੀਰ ਗੁਰ ਦੇ ਦਰ ਤੇ ਆ ਕੇ ਨਤਮਸਤਕ ਹੋਣਾ ਪਿਆ, ਸਿਰ ਝੁਕਾਉਣਾ ਹੀ ਪਿਆ, ਕਿਉਂਕਿ ਇੱਕ ਬਹੁਤ ਵੱਡੀ ਤਾਕਤ ਗੁਰੂ ਗ੍ਰੰਥ ਸਾਹਿਬ ਹੈ।
ਸਿਰ ਝੁਕਾਉਣਾ ਹੀ ਪਿਆ।
ਜੇ ਪਿਛਲੇ ਸਮੇਂ ਦੇ ਦੌਰਾਨ ਸਮਾਂ ਕੋਈ ਵੀ ਹੋਵੇ, ਸਾਡਾ ਹੋਵੇ ਚਾਹੇ ਕਿਸੇ ਹੋਰ ਦਾ ਹੋਵੇ, ਮੈਂ ਬੜੀ ਇਹਨਾਂ ਵਿਸ਼ਿਆਂ ਤੋਂ ਉੱਪਰ ਉੱਠ ਕੇ ਗੱਲ ਕਰਨ ਲੱਗਾ, ਲੇਕਿਨ ਜੇ ਅਸੀਂ ਉਹਦੇ ਅੰਦਰ ਕਿਤੇ ਕਸੂਰਵਾਰ ਹੈ, ਜੇ ਅਸੀਂ ਉਹਦੇ ਲਈ ਕਦੀ ਕੋਈ ਜ਼ਿੰਮੇਵਾਰ ਹੈ ਤਾਂ ਆਖਰ ਫਿਰ ਉਹਨਾਂ ਦਾ ਇਨਸਾਫ ਕੌਣ ਦੇਵੇਗਾ? ਸਮਾਂ ਬੀਤ ਗਿਆ, ਬਹੁਤ ਮਾਹੌਲ ਵੀ ਖਰਾਬ ਰਿਹਾ, ਲੇਕਿਨ ਜੇ ਅਸੀਂ ਕੁਝ ਨਹੀਂ ਕਰ ਸਕੇ, ਮੈਂ ਸਪਸ਼ਟ ਲਫ਼ਜ਼ਾਂ 'ਚ ਗੱਲ ਕਹਾਂਗਾ, ਤਾਂ ਲੋਕਾਂ ਨੇ ਸਾਨੂੰ ਸਜ਼ਾ ਵੀ ਦਿੱਤੀ। ਇਹ ਮੰਨਣਾ ਆਮ ਵਿਅਕਤੀ ਦੇ ਵੱਸ ਦੀ ਗੱਲ ਨਹੀਂ ਹੈ, ਲੇਕਿਨ ਮੈਂ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਵਿਅਕਤੀ ਹਾਂ, ਤੇ ਜੇ ਕਿਤੇ ਸਾਡੇ ਕੋਲੋਂ ਗਲਤੀ ਹੋਈ ਹੈ, ਗਲਤੀਆਂ ਹੋਈਆਂ, ਤਾਂ Punjab ਨੇ ਇੱਕ ਬਹੁਤ ਵੱਡਾ ਫਤਵਾ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਫੇਵਰ 'ਚ ਦਿੱਤਾ ਹੈ।
ਵੱਡੇ ਜਿਗਰੇ ਵਾਲਾ ਮੰਨੇਗਾ।
ਇੱਕ ਬਹੁਤ ਵੱਡੀ ਲੋਕਾਂ ਦੇ ਅੰਦਰ ਉਮੀਦ ਆਈ, ਬਾਨਵੇਂ ਵਿਧਾਇਕ ਚੁਣ ਕੇ ਆਏ। ਆਏ ਕਾਹਦੇ ਲਈ? ਕਿ ਅਸੀਂ ਬੇਅਦਬੀਆਂ ਦੇ ਮਾਮਲੇ ਕੋਟਕਪੂਰਾ ਤੇ ਬਹਿਬਲ ਕਲਾਂ ਦਾ ਇਨਸਾਫ ਦਾਂਗੇ। ਲੋਕਾਂ ਨੇ ਸੋਚਿਆ ਕਿ ਬਿਲਕੁਲ ਠੀਕ ਹੈ, ਜੇ ਹੋਰ ਕੋਈ ਨਹੀਂ ਕਰ ਸਕਿਆ, ਇਹ ਵੋਟਾਂ ਦਾ ਰਾਜ ਹੈ, ਡੈਮੋਕ੍ਰੈਟਿਕ ਦੇਸ਼ ਹੈ। ਲੇਕਿਨ ਸਵਾਲ ਇਹ ਹੈ ਕਿ ਜੋ ਤੁਹਾਡੀ ਸਵਾਲ ਹੈ ਜਾਂ ਜੋ ਤੁਸੀਂ ਇੰਟਰੋਡਕਸ਼ਨ ਦਿੱਤਾ, ਇਨਸਾਫ ਕਿਉਂ ਨਹੀਂ? ਤੁਸੀਂ ਚਾਰ ਮਹੀਨੇ ਦੀ ਕਸਮ ਖਾਧੀ ਕਿ ਅਸੀਂ ਇਨਸਾਫ ਦੇ ਦਿਆਂਗੇ, ਲੋਕਾਂ ਨੇ ਧੜਾ ਧੜ ਵੋਟਾਂ ਪਾ ਦਿੱਤੀਆਂ ਕਿ ਪਹਿਲਾਂ ਵਾਲਿਆਂ ਨੂੰ ਪਿੱਛੇ ਕਰੋ, ਨਵਿਆਂ ਨੂੰ ਮੌਕਾ ਦਿਓ। ਅੱਜ ਸਾਢੇ ਤਿੰਨ ਸਾਲ ਬੀਤ ਗਏ, ਲੇਕਿਨ ਗੱਲ ਅੱਗੇ ਨਹੀਂ ਤੁਰੀ, ਗੱਲ ਉੱਥੇ ਦੀ ਉੱਥੇ ਸੀ। ਇਹਦੇ ਲਈ ਫਿਰ ਕੌਣ ਜ਼ਿੰਮੇਵਾਰ ਆ? Punjab ਸਰਕਾਰ ਜ਼ਿੰਮੇਵਾਰ ਹੈ। ਹਾਂ, ਅੱਜ ਜੇ ਕੋਈ ਇਹਨਾਂ ਮਾਮਲਿਆਂ ਦੇ ਉੱਤੇ ਸਜ਼ਾਵਾਂ ਦੇਣ ਦੇ ਲਈ ਕੋਈ ਸਖਤ ਕਾਨੂੰਨ ਲੈ ਕੇ ਆ ਰਹੇ ਹੈ ਤਾਂ ਅਸੀਂ ਉਹਦੇ ਤੋਂ ਮੁਨਕਰ ਨਹੀਂ ਹੋਵਾਂਗੇ। ਜੇ ਬੜਗਾਰੀ, ਬਹਿਬਲ ਕਲਾਂ, ਕੋਟਕਪੂਰਾ ਜਾਂ ਬੇਅਦਬੀਆਂ ਜਾਂ ਹੋਰ ਵੀ ਧਰਮ ਗ੍ਰੰਥਾਂ ਦੀਆਂ ਬੇਅਦਬੀਆਂ, ਡਾਕਟਰ ਅੰਬੇਦਕਰ ਸਾਹਿਬ ਦੇ ਬੁੱਤ ਦਾ ਅਪਮਾਨ ਹੁੰਦਾ, ਕਾਲਖਾਂ ਮਲ ਦਿੱਤੀਆਂ ਜਾਂਦੀਆਂ ਨੇ, ਉਹੀ ਵਿਅਕਤੀ ਬਾਹਰ ਜਾ ਕੇ ਜ਼ਿੰਮੇਵਾਰੀਆਂ ਲੈਂਦੇ ਨੇ।
ਕੋਟਲੀ ਸਾਹਿਬ, ਮੈਂ ਤੁਹਾਡੀ ਤਾਰੀਫ ਕਰਾਂਗਾ, ਤੁਸੀਂ ਖੁੱਲ੍ਹ ਕੇ ਸਵੀਕਾਰ ਕੀਤਾ ਕਿ ਸਾਡੇ ਤੋਂ ਗਲਤੀਆਂ ਹੋਈਆਂ, ਲੋਕਾਂ ਨੇ ਫਤਵਾ ਦੇ ਦਿੱਤਾ ਜਿਹਨੂੰ ਦੇਣਾ ਸੀਗਾ। ਸਵਾਲ ਇਹੀ, ਕੋਈ ਪ੍ਰੈਸ਼ਰ ਪੈਂਦੇ ਨੇ ਸਿਆਸਤਦਾਨਾਂ ਤੇ? ਹਮੇਸ਼ਾ ਹਰ ਕੇਸ 'ਚ ਬੇਅਦਬੀ ਕਰਨ ਵਾਲਾ ਮੰਦਬੁੱਧੀ ਕਿਉਂ ਨਿਕਲਦਾ?
ਮੈਂ ਮੈਂ ਇਹੀ ਨਾ, ਮੈਂ ਪੋਲਿਟ ਮੈਂ ਰਾਜਨੀਤਿਕ ਜਵਾਬ ਪਹਿਲਾਂ ਦਿੱਤਾ ਹੀ ਨਹੀਂ।
ਪੋਲੀਟੀਕਲ ਜਵਾਬ ਨਾ ਦਿਓ, ਰਾਜਨੀਤਿਕ ਜਵਾਬ ਨਹੀਂ ਚਾਹੀਦਾ।
ਮੈਂ ਤਾਂ ਹਰ ਗੱਲ ਨੂੰ ਸੰਖੇਪ ਦੇ ਅੰਦਰ ਸਾਹਮਣੇ ਰੱਖ ਰਿਹਾ। On air ਨੂੰ ਮੈਂ ਤਾਂ ਦੇਖਣਾ ਨਹੀਂ, ਪੂਰੀ ਦੁਨੀਆ ਨੇ ਦੇਖਣਾ।
ਮੰਦਬੁੱਧੀ, ਹਾਂ,
ਹਾਂ, ਲੇਕਿਨ ਉਸ ਮਾਮਲੇ ਦੇ ਅੰਦਰ ਜਦੋਂ ਅਜਿਹੀਆਂ ਗੱਲਾਂ ਆਉਂਦੀਆਂ ਨੇ, ਫਿਰ ਉਹਦੀ ਸਜ਼ਾ ਤਾਂ ਸਰਕਾਰ ਨੇ ਦੇਣੀ ਹੁੰਦੀ ਹੈ, ਪੁਲਿਸ ਨੇ ਦੇਣੀ ਹੁੰਦੀ ਹੈ ਆਫਟਰ ਇਨਵੈਸਟੀਗੇਸ਼ਨ। ਫਿਰ ਫਿਰ ਇਹਦਾ ਮਤਲਬ ਹੈ ਕਿ ਸਾਡੇ ਅਜਿਹੇ ਮਾਮਲੇ ਜਿਹੜੇ ਆ ਉਹ ਕਦੋਂ ਤੱਕ ਸਾਹਮਣੇ ਆਉਂਦੇ ਰਹਿਣਗੇ? ਸਜ਼ਾਵਾਂ ਬੇਹੱਦ ਜ਼ਰੂਰੀ ਹੈ।
ਇਹ ਮੰਨੋਗੇ ਰਾਜਨੀਤੀ ਦੀ ਭੇਂਟ ਚੜ ਗਏ ਇਹ ਮਾਮਲੇ?
ਕਿਉਂ ਨਹੀਂ, ਕਿਉਂ ਨਹੀਂ? ਮੈਂ ਤਾਂ ਖੁਦ ਕਹਿ ਰਿਹਾ, ਜੇ ਸਾਢੇ ਤਿੰਨ ਸਾਲ ਬੀਤ ਗਏ, ਚਾਰ ਸਿਆਸਤਦਾਨਾਂ ਨੂੰ ਵੋਟਾਂ ਦਾ ਲਾਲਚ ਮਾਰਿਆ ਤੇ ਵੋਟਾਂ ਚਾਰ ਮਹੀਨੇ ਦਾ ਕਸਮ ਖਾ ਕੇ, ਸਹੁੰ ਖਾ ਕੇ ਲੈ ਕੇ ਸਾਢੇ ਤਿੰਨ ਸਾਲ ਬੀਤ ਗਏ, ਰਾਜਨੀਤੀ ਨੇ ਤਾਂ ਹੋਰ ਕੀ ਆ ਫਿਰ?
ਵੋਟਾਂ ਦਾ ਲਾਲਚ ਮਾਰ ਗਿਆ ਸਿਆਸਤਦਾਨਾਂ ਨੂੰ।
ਗੱਲ ਮੈਂ ਬੜੀ ਸਪਸ਼ਟ ਕਰਾਂਗਾ, ਅਸੀਂ ਤਾਂ ਅਸੀਂ ਤਾਂ ਆਪੋਜੀਸ਼ਨ 'ਚ ਬੈਠ ਗਏ, ਲੇਕਿਨ ਲੇਕਿਨ ਮੈਂ ਗੱਲ ਕਹਿਣੀ ਚਾਹਨਾ ਕਿ ਜੇ ਕੋਈ ਕਾਨੂੰਨ ਆਇਆ ਤਾਂ ਅਸੀਂ ਉਹਦੇ ਸਖਤ ਸਜ਼ਾਵਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਾਂ ਹੋਰ ਧਾਰਮਿਕ ਗ੍ਰੰਥਾਂ ਦੀ ਕਿਤੇ ਵੀ ਕੋਈ ਹੋਈ ਹੈ, ਉਹਦੇ ਲਈ ਆਵੇ, ਅਸੀਂ ਡਟ ਕੇ ਸਰਕਾਰ ਦੇ ਨਾਲ ਇਸ ਮਾਮਲੇ ਦੇ ਅੰਦਰ ਖੜੇ ਹਾਂ।
ਚਲੋ ਇਹ
ਬਹਿਸ ਦੇ ਮੁਬਾਹਸੇ ਦੇ ਅੰਦਰ ਕੁਝ ਵੀ ਹੋਵੇ, ਉੱਥੇ ਤਾਂ ਜ਼ਿਆਦਾ ਆਮ ਤੁਸੀਂ ਦੇਖ ਲਿਓ ਕੱਲ ਹੋਣਾ, ਕਿਉਂਕਿ ਬਿੱਲ ਹੀ ਅੱਜ ਜਿਹੜਾ ਆ ਉਹ ਅੱਜ ਹੀ ਪਤਾ ਲੱਗਾ, ਲੇਕਿਨ ਜੇ ਉਹਦੇ ਤੇ ਪਹਿਲਾਂ ਪਤਾ ਹੁੰਦਾ ਤਾਂ ਉਹ ਚਲੋ ਉਹਦੇ ਤੇ ਬਹਿਸ ਵੀ ਹੋ ਸਕਦੀ ਹੈ। ਲੇਕਿਨ ਅਜਿਹਾ ਕਿ ਚਲੋ ਇੱਕ ਇਦਾਂ ਦਾ ਆਪਾਂ ਮਾਹੌਲ ਬਣਾਈਏ ਤਾਂ ਕਿ ਦੁਨੀਆ ਨੂੰ ਪਤਾ ਲੱਗੇ ਯਾਰ ਅੱਜ ਇੱਕ ਬਹਿਸ ਕਰਨ ਦੇ ਲਈ ਦੋਨੇ ਧਿਰਾਂ ਸਹਿਮਤ ਹੋਈਆਂ ਤੇ ਕੱਲ ਤੱਕ ਸੈਸ਼ਨ ਮੁਲਤਵੀ ਹੋ ਗਿਆ, ਲੇਕਿਨ ਸਾਰਥਿਕ ਹੋਵੇ, ਦੂਸ਼ਣਬਾਜ਼ੀ ਦੀ ਰਾਜਨੀਤੀ ਦੇ ਨਾਲ ਨਾ ਹੋਵੇ। ਹਾਂ, ਪਰ ਇੱਕ ਗੱਲ ਇਸ ਬਿੱਲ ਦੇ ਅੰਦਰ ਬੜੀ ਇੰਪੋਰਟੈਂਟ ਮੈਂ ਕਹਿਣੀ ਚਾਹਨਾ ਹਾਂ, ਕਿਉਂਕਿ ਇਹ ਤਾਂ ਸਟੈਂਡਿੰਗ ਕਮੇਟੀ ਦੇ ਕੋਲ ਜਾਏਗਾ, ਜੋ ਮੈਂ ਇਹਦੇ ਅੰਦਰ ਜੋ ਜੋ ਨਹੀਂ, ਉਹ ਉਹ ਮਿਲ ਗਿਆ, ਉਹ ਉਹ ਮਿਲ ਗਿਆ, ਕਿਉਂਕਿ ਇਹ ਮਾਮਲਾ ਜਿਹੜਾ ਆ ਇਹ ਇਹ ਉੱਥੇ ਜਾਣਾ।
ਤੁਹਾਨੂੰ ਤੁਹਾਨੂੰ ਕੋਈ ਡਰਾਫਟ ਮਿਲਿਆ ਨਹੀਂ ਪੜਨ ਨੂੰ? ਹਾਲੇ ਤੱਕ ਮਿਲਿਆ ਨਹੀਂ? ਅੱਛਾ,
ਲੇਕਿਨ ਬਹੁਤ ਸਾਰੀਆਂ ਅਜਿਹੀਆਂ ਨਿਯਮ ਹੁੰਦੇ ਨੇ ਕਿ ਜਿਨ੍ਹਾਂ ਦੇ ਅੰਦਰ ਅਸੀਂ ਸਿੱਧੇ ਤੌਰ ਦੇ ਉੱਤੇ ਸਜ਼ਾ ਜਿਹੜੀ ਆ ਉਹ ਨਿਰਧਾਰਤ ਨਹੀਂ ਕਰ ਸਕਦੇ, ਲੇਕਿਨ ਰეკਮੈਂਡੇਸ਼ਨ ਅਸੀਂ ਜਿਹੜੀ ਹੈ ਉਹ ਸਿਫਾਰਿਸ਼ ਜਿਹੜੀ ਆ ਉਹ ਕਰਾਂਗੇ।
ਹਾਊਸ ਕੁਛ ਨਹੀਂ ਕਰ ਸਕਦਾ। ਸਿਫਾਰਿਸ਼
ਕੀ ਹੁਣ ਹੁਣ ਸਵਾਲ ਤੁਹਾਡੇ ਵਾਂਗੂ ਇਹ ਵੀ ਹੈ ਕਿ ਕੀ ਆਖਰ ਇਹ ਸਿਫਾਰਿਸ਼ਾਂ ਹੀ ਰਹਿ ਜਾਣਗੀਆਂ?
ਲਾਗੂ ਹੁੰਦੀਆਂ ਕਿ ਨਹੀਂ? ਪ੍ਰੈਕਟੀਕਲੀ ਲਾਗੂ ਹੁੰਦੀ?
ਪ੍ਰੈਕਟੀਕਲੀ ਸਵਾਲ ਇਹ ਹੈ ਕਿ ਲੇਕਿਨ ਕਮ ਸੇ ਕਮ ਜੋ ਪਹਿਲਾਂ ਕਾਨੂੰਨ ਸੀ, ਕੀ ਅਸੀਂ ਉਹਦੇ ਮੁਤਾਬਕ ਵੀ ਥੋੜੀ ਮੋਟੀ ਵੱਡੀ ਸਜ਼ਾ ਦੇਣ 'ਚ ਕਾਮਯਾਬ ਹੋਏ?
ਸਖਤ ਸਜ਼ਾ
ਕੋਈ ਵੀ ਦਸ ਸਾਲ ਤੱਕ, ਪੰਦਰਾਂ ਸਾਲ ਤੱਕ ਉਮਰ ਕੈਦ, ਦੂਸਰਾ ਤੀਸਰਾ, ਲੇਕਿਨ ਅਸੀਂ ਤਾਂ ਉਹਦੇ 'ਚ ਵੀ ਕਾਮਯਾਬ ਨਹੀਂ ਹੋਏ। ਕਾਨੂੰਨ ਆਏਗਾ, ਅਸੀਂ ਉਹਦੀ ਸਪੋਰਟ ਕਰਾਂਗੇ, ਕਿਉਂਕਿ ਸਾਡੇ ਗੁਰੂ ਦਾ ਮਾਮਲਾ, ਸਾਡੇ ਮਾਨਯੋਗ ਗੁਰੂ ਗ੍ਰੰਥ ਸਾਹਿਬ ਦਾ ਮਾਮਲਾ, ਜਿਹਨੂੰ ਅਸੀਂ ਜਿੰਦਾ ਮਤਲਬ ਇੱਕ ਜਿਉਂਦੀ ਜਾਗਦੀ ਮਿਸਾਲ, ਇੱਕ ਇੱਕ ਗੁਰੂ ਸਾਹਮਣੇ ਪ੍ਰਤੱਖ ਸਮਝਦੇ ਹਾਂ। ਤੇ ਫਿਰ ਜੇ ਜੇ ਫਿਰ ਐਦਾਂ ਹੀ ਗੱਲ ਰਹਿ ਜਾਏ, ਚਲੋ ਮੰਨ ਲਓ ਹੁਣ ਅਸੀਂ ਭੇਜ ਦਾਂਗੇ ਸਿਫਾਰਸ਼ਾਂ, ਪੰਦਰਾਂ ਵੀਹ ਦਿਨ ਮਹੀਨਾ ਸਾਡੇ ਸੈਕਟਰੀਏਟ ਦਫ਼ਤਰਾਂ 'ਚ ਬਿੱਲ ਪਾਸ ਹੁੰਦਾ, ਕਿਉਂਕਿ ਪ੍ਰਕਿਰਿਆ ਹੁੰਦੀ ਪੂਰੀ ਹੋਣੀ ਹੈ, ਫਿਰ ਗਵਰਨਰ ਸਾਹਿਬ ਦੇ ਕੋਲ ਚਲੇ ਜਾਏਗਾ, ਫਿਰ ਉੱਥੇ ਸਾਲ ਛੇ ਮਹੀਨੇ ਪਿਆ ਰਹੇਗਾ, ਫਿਰ ਆਖਰ ਸਾਡੇ ਪਾਸ ਕੀਤੇ ਦੀ ਉਹ ਸਮਾਂ ਸੀਮਾ, ਉਹ ਵੈਲਿਊ ਫਿਰ ਕਿਤੇ ਉੱਥੇ ਆ ਕੇ ਨਾ ਖੜ ਜਾਏ। ਮੇਰੇ ਖਿਆਲ ਦੇ ਅੰਦਰ ਇਧਰੋਂ ਪਾਸ ਕਰਵਾ ਕੇ ਤੁਰੰਤ ਗਵਰਨਰ ਸਾਹਿਬ ਔਰ ਸਿਫਾਰਸ਼ਾਂ ਦੇ ਲਈ ਜਿੱਥੇ ਵੀ ਉਹਨੂੰ ਕਾਨੂੰਨੀ ਤੌਰ ਦੇ ਉੱਤੇ ਜਿਹੜਾ ਵੀ ਉਹਦਾ ਪੱਖ ਹੁੰਦਾ ਭੇਜਿਆ ਜਾਣਾ, ਇਸ ਪ੍ਰਕਿਰਿਆ ਨੂੰ ਤੁਰੰਤ ਮੁਕੰਮਲ ਜਿਹੜਾ ਆ ਉਹ ਕਰਵਾਇਆ ਜਾਣਾ ਚਾਹੀਦਾ ਤੇ ਜੋ ਸਰਕਾਰ ਨੇ ਵਾਅਦਾ ਕੀਤਾ ਸੀ ਉਹਨੂੰ ਪੂਰਾ ਕਰਨਾ ਚਾਹੀਦਾ।
ਸਵਾਲ ਇਹ ਆ ਜਾਂਦਾ, ਕੁੰਵਰ ਸਾਹਿਬ ਵੀ ਸ਼ੁਰੂ ਤੋਂ ਇਹੀ ਮੰਗ ਕਰਦੇ ਆ ਰਹੇ ਸੀ, ਇੱਕ ਪਾਸੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦੇਣਾ ਉਹਨਾਂ ਦੇ ਇਸੇ ਸੁਭਾਅ ਕਰਕੇ ਜਨਤਾ 'ਚ ਗੱਲਾਂ ਕਰ ਰਹੇ ਸੀ, ਇੱਕ ਪਾਸੇ ਤੁਰੰਤ ਬਾਹਰ ਕੱਢਣ ਤੋਂ ਬਾਅਦ ਨਾਲ ਦੇ ਨਾਲ ਬਿੱਲ ਲੈ ਆਉਣਾ, ਇਹ ਕੀ ਹੈ?
ਦੇਖੋ, ਮੈਨੂੰ ਤਾਂ ਬੜੀ ਇਸ ਚੀਜ਼ ਦੀ ਹੈਰਾਨੀ ਸੀ ਕਿ ਉਹਨਾਂ ਨੂੰ Punjab ਦੇ ਅੰਦਰ ਘੁਮਾਉਂਦੇ ਰਹੇ, ਬੋਰਡ ਬਾਰਡ ਵੀ ਬੜੇ ਲਾਏ ਤੇ ਲੋਕ ਇਹ ਜੋ ਕਹਿ ਸਕਦੇ ਹੋ, ਮੈਨੂੰ ਉਸ ਲਫ਼ਜ਼ ਪਤਾ ਨਹੀਂ ਕਿਤੇ ਕੌੜਾ ਨਾ ਹੋਵੇ, ਫਿਰ ਮੈਨੂੰ ਕੋਈ ਮਹਿਸੂਸ ਨਾ ਕਰਨਾ ਪਵੇ, ਲੇਕਿਨ ਇਹ ਆ ਕਿ ਜੇ ਉਹਨਾਂ ਨੇ ਜੋ ਕੁਝ ਸਰਕਾਰ ਦੇ ਸਾਹਮਣੇ ਰੱਖਿਆ, ਕੀ ਸਰਕਾਰ ਨੇ ਕਦੀ ਉਹਦੇ ਤੇ ਵਿਚਾਰ ਕਰਨ ਦੀ ਕੋਸ਼ਿਸ਼ ਕੀਤੀ?
ਪੋਸਟਰ ਬੁਆਏ
ਚਲੋ ਅੱਜ ਤਾਂ ਬਿੱਲ ਆ ਰਿਹਾ, ਕਦੇ ਬਹਿਸ ਵੀ ਨਹੀਂ ਹੋਈ, ਜਦ ਕਿ ਅਸੀਂ ਬਹੁਤ ਲੰਬੇ ਸਮੇਂ ਤੋਂ ਮੰਗ ਕਰਦੇ ਰਹੇ ਹਾਂ।
ਬਹਿਸ ਤੋਂ ਪਹਿਲਾਂ ਕਦੇ ਚਰਚਾ ਵੀ ਨਹੀਂ ਹੋਈ,
ਮੈਂ ਉਹੀ ਕਹਿ ਰਿਹਾ, ਚਰਚਾ ਵੀ ਚਰਚਾ ਤਾਂ ਕਮ ਸੇ ਕਮ ਜਿਹੜੀ ਆ ਉਹ ਹੋਣੀ ਉਹ ਹੋਣੀ ਚਾਹੀਦੀ ਸੀ, ਲੇਕਿਨ ਉਹਦੇ ਤੇ ਕਦੀ ਚਰਚਾ ਵੀ ਨਹੀਂ ਹੋਈ। ਅੱਜ ਅਸੀਂ ਲਾਅ ਐਂਡ ਆਰਡਰ ਤੇ ਕਹਿ ਰਹੇ ਹਾਂ। ਹਾਂ, ਮੈਂ ਹੋਰ ਪਾਸੇ ਨਹੀਂ ਜਾਣਾ ਚਾਹੁੰਦਾ, ਭਟਕਣਾ ਨਹੀਂ ਚਾਹੁੰਦਾ ਕਿ ਜੇ ਇਸ ਮੁੱਦੇ ਦੀ ਗੱਲ ਆਪਾਂ On Air ਚੈਨਲ ਦੇ ਉੱਤੇ ਕਰ ਰਹੇ ਹਾਂ, ਇਹਨੂੰ ਪੂਰੀ ਦੁਨੀਆ ਦੇਖ ਰਹੀ ਹੈ ਔਰ ਦੇਖਣਾ ਹੈ ਔਰ ਕਨਕਲੂਡ ਵੀ, ਸਿੱਟਾ ਵੀ ਕੱਢਣਾ ਲੋਕਾਂ ਨੇ, ਕਿਉਂਕਿ ਫੈਸਲਾ ਲੋਕਾਂ ਦੇ ਹੱਥ ਵਿੱਚ ਹੈ। ਤੁਸੀਂ ਦੇਖ ਲਓ ਥੱਲੇ ਕਿੰਨੇ ਕਮੈਂਟਸ ਕੀ ਆਏਗਾ, ਉਹ ਸਾਨੂੰ ਕਮੈਂਟਸ ਵੀ ਫੈਸਲਾ ਹੋਏਗਾ ਲੋਕਾਂ ਦਾ।
ਕਮੈਂਟ ਸੀ ਫੈਸਲਾ ਹੋਏਗਾ ਲੋਕਾਂ ਦਾ।
ਲੇਕਿਨ ਸਰਕਾਰ ਨੂੰ ਇਮਾਨਦਾਰੀ ਦੇ ਨਾਲ ਇਹਨੂੰ ਤੁਰੰਤ ਜਿਹੜਾ ਇਸ ਕਾਨੂੰਨ ਦੇ ਮੁਤਾਬਕ ਤਾਂ ਜੋ ਜਦੋਂ ਪਾਸ ਹੋ ਕੇ ਆਏਗਾ, ਅਪਰੂਵ ਹੋ ਕੇ ਆਏਗਾ, ਪ੍ਰਵਾਨਗੀ ਰਾਸ਼ਟਰਪਤੀ ਆਏਗੀ, ਉਹ ਤਾਂ ਫਿਰ ਬਾਅਦ ਦੀ ਗੱਲ ਹੈ, ਲੇਕਿਨ ਕਮ ਸੇ ਕਮ ਜਿਹੜੇ ਕਾਨੂੰਨ ਬਣੇ ਹੋਏ ਨੇ ਉਹਨਾਂ ਦੇ ਮੁਤਾਬਕ ਤਾਂ ਕਮ ਸੇ ਕਮ ਯਾਰੋ ਕਿਸੇ ਨੂੰ ਅੰਦਰ ਤਾਂ ਦਿਓ, ਕਿਸੇ ਜ਼ਿੰਮੇਵਾਰ ਵਿਅਕਤੀ ਨੂੰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਤਾਂ ਕਰੋ।
ਹੋ ਹੋਰ ਮੰਦਬੁੱਧੀ ਤਾਂ ਨਾ ਬਣਾਓ,
ਉਹ ਹਾਂ, ਤਾਂ ਕਿ ਰੋਜ਼ ਲੋਕ ਫਿਰ ਇਨਵੈਸਟੀਗੇਸ਼ਨ ਦੇ ਅੰਦਰ ਅਫਸਰ ਕਹਿੰਦੇ ਜੀ ਇਹ ਤਾਂ ਪਾਗਲ ਸੀ ਯਾਰ, ਉਸ ਉਹ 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 ਸਾਡੇ ਗੁਰੂ ਦੀ ਬੇਅਦਬੀ ਕਰਨ ਦੇ ਲਈ ਹੀ ਪਾਗਲ ਰੱਖੇ ਆ,
ਮੈਂਟਲੀ ਅਪਸੈਟ, ਜਾਂ ਉਸ ਤੋਂ ਪਹਿਲਾਂ ਤੱਕ, ਬਾਅਦ ਚ ਪਾਗਲ ਹੋ ਗਿਆ, ਪਹਿਲਾਂ ਤੱਕ ਠੀਕ ਸੀ।
ਪਹਿਲਾਂ ਠੀਕ ਸੀ। ਮਤਲਬ ਇਹ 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 ਪਰੰਪਰਾਵਾਂ ਜਿਹੜੀਆਂ ਬਿਲਕੁਲ ਇਹਦੇ ਤੇ ਵਿਰਾਮ ਲੱਗਣਾ ਚਾਹੀਦਾ ਔਰ ਬੇਅਦਬੀ ਮਾਮਲਿਆਂ ਦਾ ਇਨਸਾਫ ਮਿਲਣਾ ਚਾਹੀਦਾ।
ਤੁਸੀਂ ਬੜਾ ਖੁੱਲੇ ਦਿਲ ਨਾਲ ਕਿਹਾ ਕਿ ਅਸੀਂ ਗਲਤੀ ਕੀਤੀ, ਅਸੀਂ ਨਹੀਂ ਸਖਤ ਹੋਏ ਤੇ ਨਤੀਜਾ ਸਾਹਮਣੇ ਹੈ। ਇਹ ਸਵਾ ਤਿੰਨ ਸਾਲ ਦੀ ਦੇਰੀ ਹੈ ਜਾਂ ਸਵਾ ਤਿੰਨ ਸਾਲ ਇਹ ਘੋਖਦੇ ਰਹੇ ਕਰਨ ਦੇ ਲਈ?
ਕੋਈ ਘੋਖ ਨਹੀਂ ਹੁੰਦਾ, ਪਤਾ ਹੁੰਦਾ ਚੀਫ ਮਿਨਿਸਟਰ ਨੂੰ।
ਇਹ ਇਹ ਦੇਰੀ ਮੰਨੋਗੇ?
ਕਿਉਂ ਨਹੀਂ ਚੀਫ ਮਿਨਿਸਟਰ, ਜਦੋਂ ਤੁਸੀਂ ਆਏ ਇਸ ਮਾਮਲੇ ਦੇ ਲਈ ਆ ਕਿ ਚਾਰ ਮਹੀਨੇ 'ਚ ਇਨਸਾਫ ਦਿਓਗੇ, ਜਦੋਂ ਤੁਸੀਂ ਵੋਟਾਂ ਹੀ ਪਿੰਡ ਪਿੰਡ ਜਾ ਕੇ ਇਸ ਮਾਮਲੇ ਦੇ ਉੱਤੇ ਮੰਗੀਆਂ, ਤਾਂ ਫਿਰ ਤਾਂ ਤੁਹਾਨੂੰ ਲੈ ਕੇ ਆਉਣ ਦੇ ਲਈ ਵੀ ਤਾਂ ਪਤਾ ਹੀ ਸੀ ਇਹਦੇ ਰੂਲ ਰੈਜੂਲੇਸ਼ਨ ਕਾਨੂੰਨ। ਹੁਣ ਤੁਸੀਂ ਸਖਤ ਕਾਨੂੰਨ ਲੈ ਕੇ ਆਉਂਗੇ, ਮਾਫ ਕਰਨਾ, ਕਾਨੂੰਨ ਲੈ ਕੇ ਆਉਂਗੇ, ਲੇਕਿਨ ਉਹਦੇ ਅੰਦਰ ਅਸੀਂ ਉਸ ਤਰੀਕੇ ਦੀ ਸਜ਼ਾ ਨਿਰਧਾਰਤ ਨਹੀਂ ਕਰ ਸਕਦੇ ਜਿੰਨਾ ਚਿਰ ਕੇਂਦਰ ਤੋਂ ਉਹਦੀ ਪ੍ਰਵਾਨਗੀ ਨਾ ਆਵੇ, ਲੇਕਿਨ ਜਿੰਨਾ ਚਿਰ ਉਹਨੂੰ ਕੇਂਦਰ ਅਮੈਂਡ ਕਰਕੇ ਪਾਸ ਨਾ ਕਰੇ। ਮੌਤ ਦੀਆਂ ਸਜ਼ਾਵਾਂ ਦਾ ਜੇ ਮੈਂ ਸਪਸ਼ਟ ਰੂਪ ਦੇ ਅੰਦਰ ਕਹਾਂ, ਅਜਿਹੇ ਮਾਮਲਿਆਂ ਦੇ ਅੰਦਰ ਦੋ ਸੌ ਪਚਾਨਵੇਂ ਦਾ ਤੁਸੀਂ ਕਿਹਾ ਉਹ ਬਦਲ ਗਿਆ, ਲੇਕਿਨ ਉਹਦੇ ਅੰਦਰ ਵੱਡਾ ਪ੍ਰਾਵਧਾਨ ਜਿਹੜਾ ਆ ਉਹ ਸਾਰਾ ਹੀ ਤਾਂ ਦਿੱਲੀ ਵਾਲਿਆਂ ਦੇ ਕੋਲ ਹੈ। ਜਿਹੜੀ ਮੈਂ ਪਹਿਲਾਂ ਗੱਲ ਕਹੀ ਹੈ ਕਿ ਕਿਤੇ ਇਹ ਹੀ ਨਾ ਹੋਵੇ ਕਿ ਇੱਥੇ ਦੀ ਚਰਚਾ ਇੱਕ ਚਰਚਾ ਦਾ ਵਿਸ਼ਾ ਬਣ ਕੇ ਰਹਿ ਜਾਏ। ਪਾਸ ਕੀਤਾ ਗਿਆ ਸਾਡਾ ਅੱਜ ਦਾ ਰੈਜੂਲੇਸ਼ਨ, ਇਹ ਬਿੱਲ ਕਹਿ ਲਈਏ ਇਹਨੂੰ, ਰੈਜੂਲੇਸ਼ਨ ਕਹਿ ਲਈਏ, ਕਿਉਂਕਿ ਜਾਣਾ ਤਾਂ ਉਹਨਾਂ ਕੋਲ ਹੈ, ਠੀਕ ਹੈ ਜੀ, ਉਹਦੇ ਤੇ ਚਰਚਾ ਹੋਣੀ ਸਟੈਂਡਿੰਗ ਕਮੇਟੀ ਦੇ ਕੋਲ ਜਾਣਾ। ਅਸੀਂ ਤਾਂ ਅੱਜ ਦਾ ਜਿਹੜਾ ਉਹ ਲਿਖਿਆ ਪੜ੍ਹਿਆ, ਅੱਜ ਤਾਂ ਇਹੀ ਆਇਆ ਕਿ ਇਹਨੂੰ ਤੁਰੰਤ ਜਿਹੜਾ ਪਾਸ ਕਰਕੇ ਵਿਚਾਰ ਕਰਨ ਤੋਂ ਬਾਅਦ ਸਟੈਂਡਿੰਗ ਕਮੇਟੀ ਦੇ ਕੋਲ ਜਿਹੜਾ ਭੇਜ ਦਿੱਤਾ ਜਾਵੇ।
ਹਾਲਾਂਕਿ ਵਿਰੋਧੀ ਧਿਰ ਨੇ ਆਪਣੀ ਹਾਂ ਪੱਕੀ ਗੱਲ ਕਰਤੀ ਹੈ, ਤੁਸੀਂ ਵੀ ਕਹਿ ਦਿੱਤਾ ਕਿ ਹਾਂਜੀ ਬਾਜਵਾ ਸਾਹਿਬ ਨੇ।
ਕਿਉਂ ਨਹੀਂ, ਕਿਉਂ ਕਿਉਂ ਨਹੀਂ? ਅਸੀਂ ਤਾਂ ਕਿਹਾ ਕਿ ਠੀਕ ਹੈ, ਕੱਲ ਨੂੰ ਖੁੱਲੀ ਚਰਚਾ ਕਰਵਾਓ, ਕਿਉਂਕਿ ਅੱਜ ਹੀ ਆਇਆ, ਕਿਉਂਕਿ ਬਹੁਤ ਸਾਰੇ ਮਨਸੂਬੇ ਹੁੰਦੇ। ਜੇ ਆਮ ਵੈਸੇ ਚਰਚਾ ਕਰਨੀ ਹੋਵੇ ਕਿ ਕੀ ਹਾਲਾਤ ਹਾਲਾਤ ਸੀ ਉਹਨਾਂ ਤੇ ਤਾਂ ਚਰਚਾ ਜਦੋਂ ਮਰਜ਼ੀ ਕੀਤੀ ਜਾ ਸਕਦੀ ਹੈ। Everybody know all the circumstance, all the fact and figures.
ਐਵਰੀਬਾਡੀ ਨੋ, ਕੋਰਸਪੋਂਡੈਂਟ ਔਰ ਮਤਲਬ ਜਨਰਲ ਪੀਪਲ। ਸੋ ਲੇਕਿਨ ਜੇ ਮੁੱਦਿਆਂ ਦੇ ਆਧਾਰ ਤੇ, ਫੈਕਟ ਫਿਗਰਸ ਤੇ ਗੱਲ ਕਰਨੀ ਹੈ, ਤਾਂ ਫਿਰ ਕੱਲ ਉਹਦੇ ਤੇ ਚਰਚਾ ਹੋਏਗੀ, ਬੈਂਚ ਹਿੱਸਾ ਲਾਂਗੇ, ਸਖਤ ਕਾਨੂੰਨ ਦੀ ਮੰਗ ਕਰਾਂਗੇ, ਸਰਕਾਰ ਦੇ ਨਾਲ ਖੜਾਂਗੇ ਇਸ ਮਾਮਲੇ ਦੇ ਲਈ।
ਬਿਲਕੁਲ ਠੀਕ ਹੈ। ਸੋ ਕੋਟਲੀ ਸਾਹਿਬ ਉਹਨਾਂ ਨੇ ਬੜਾ ਖੁੱਲ੍ਹ ਕੇ ਕਹਿ ਕਹਿੰਦੇ ਵੀ ਅਸੀਂ ਜੋ ਕੀਤਾ ਸੀ ਅਸੀਂ ਨਤੀਜਾ ਭੋਗ ਲਿਆ, ਤੇ ਮਾਨ ਸਾਹਿਬ ਨੂੰ ਵੀ ਕਹਿੰਦੇ ਕਿ ਮਾਨ ਸਾਹਿਬ ਹੁਣ ਤੁਸੀਂ ਵੀ ਕੋਈ ਅਜਿਹਾ ਫੈਸਲਾ ਕਰ ਦਿਓ, ਵਿਰੋਧੀ ਧਿਰ ਤੁਹਾਡੇ ਨਾਲ ਖੜੀ ਹੈ, ਕਿ Punjab ਸਰਕਾਰ ਯਾਦ ਕਰੇ ਤੇ ਆਉਣ ਵਾਲੇ ਸਮੇਂ 'ਚ ਭਵਿੱਖ 'ਚ ਕੋਈ ਬੇਅਦਬੀ ਕਰਨ ਦੀ ਹਿਮਾਕਤ ਨਾ ਕਰ ਪਾਏ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।